ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਤੁਹਾਨੂੰ ਲੈ ਕੇ ਆਏ ਸ਼ਹਿਰ ਸ਼ਾਹਕੋਟ ਵਿੱਚ, ਜਿੱਥੇ ਕਿ ਭਗਵਾਨ ਵਾਲਮੀਕ ਸਵਾਮੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਸਾਡੇ ਵੱਲੋਂ ਸਾਰਿਆਂ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਸ਼ਾਹਕੋਟ ਦੇ ਵਿੱਚ ਅੱਜ ਸ਼ਾਹਕੋਟ ਦੇ ਅੰਦਰ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਦੇਖਿਆ ਬੜਾ ਸੰਗਤਾਂ ਦੇ ਵਿੱਚ ਉਤ- ਉਤਸ਼ਾਹ ਆ ਸਾਰੇ ਦੇ। ਇੱਥੇ ਹੀ ਚੇਅਰਮੈਨ ਸਾਹਿਬ ਸਾਡੇ ਸਰਦਾਰ ਸੀਚੇਵਾਲ ਸਾਹਿਬ ਤੇ ਨਾਲ ਹੀ ਸਾਡੇ ਜਸਵੀਰ ਸਿੰਘ ਜਲਾਲਪੁਰੀ ਸਾਹਿਬ, ਚੇਅਰਮੈਨ ਸਰਦਾਰ ਬਲਵੀਰ ਸਿੰਘ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੇ ਬਾਕੀ ਲੀਡਰ ਸਾਹਿਬਾਨ ਵੀ ਸਾਰੇ ਪਹੁੰਚੇ ਆ। ਬੜਾ ਮਨ ਨੂੰ ਚੰਗਾ ਲੱਗਾ ਜੋ ਆਪਾਂ ਇਦਾਂ ਦੇ ਪਵਿੱਤਰ ਸਥਾਨ ਤੇ ਜਨਮ ਦਿਹਾੜੇ ਮਨਾਉਂਦੇ ਹੋ, ਤੇ ਮੈਂ ਸ਼ਾਹਕੋਟ ਵਾਸੀਆਂ ਨੂੰ ਔਰ ਪੂਰੇ ਹਲਕੇ ਨੂੰ ਵਧਾਈ ਦੇਣਾ ਚਾਹੁੰਦਾ ਵੀ ਉਹਨਾਂ ਨੂੰ ਬਹੁਤ ਬਹੁਤ ਵਧਾਈ, ਜਿਹੜਾ ਹਰ ਸਾਲ ਦੀ ਤਰ੍ਹਾਂ ਇਹ ਜਨਮ ਦਿਹਾੜੇ ਮਨਾਏ ਜਾਂਦੇ ਆ। ਸੋ ਬੋਲੇ ਸੋ ਨਿਰਭੈ ਵਾਲਮੀਕ ਮਹਾਰਾਜ ਕੀ ਜੈ।
ਸੋ ਨਿਰਭੈ ਭਗਵਾਨ ਵੀ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਬੜੇ ਪਿਆਰ ਨਾਲ, ਸਤਿਕਾਰ ਨਾਲ ਸ਼ਾਹਕੋਟ ਸ਼ਹਿਰ ਦੇ ਵਿੱਚ ਪ੍ਰਧਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਹਾੜੇ ਦੇ ਸਬੰਧ ਦੇ ਵਿੱਚ ਸ਼ੋਭਾ ਯਾਤਰਾ ਦਾ ਆਗਾਜ਼ ਕੀਤਾ ਗਿਆ। ਬੜੀ ਅੱਜ ਖੁਸ਼ੀ ਦਾ ਦਿਨ ਆ। ਗੁਰੂ ਸਾਡੇ ਸਾਰਿਆਂ ਦੇ ਸਾਂਝੇ ਆ, ਤਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਬਹੁਤ ਵੱਡਾ ਇਤਿਹਾਸ ਆ, ਜਿਨ੍ਹਾਂ ਨੂੰ ਸ੍ਰਿਸ਼ਟੀਕਰਤਾ ਨਾਲ ਜਾਣਿਆ ਜਾਂਦਾ। ਉਹ ਉੱਚ ਕੋਟੀ ਦੇ ਵਿਦਵਾਨ ਹੋਏ, ਜਿਨ੍ਹਾਂ ਪਵਿੱਤਰ ਰਮਾਇਣ ਦੀ ਰਚਨਾ ਕੀਤੀ ਆ। ਔਰ ਅੱਜ ਆਪਾਂ ਨੂੰ ਲੋੜ ਆ ਜਿਹੜੀਆਂ ਸਮਾਜ 'ਚ ਬੁਰਾਈਆਂ, ਉਹਦਾ ਖਾਤਮਾ ਕਰਨ ਲਈ ਅੱਗੇ ਹੋ ਕੇ ਕੰਮ ਕਰਨ ਲਈ ਆਉਣਾ ਚਾਹੀਦਾ ਔਰ ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇਹੀ ਸੁਨੇਹਾ ਜਿਹੜਾ ਇੱਕ ਐਜੂਕੇਸ਼ਨ ਪ੍ਰਤੀ ਆਪਾਂ ਨੂੰ ਸੁਚੇਤ ਹੋ ਕੇ ਐਜੂਕੇਸ਼ਨ ਹਾਸਲ ਕਰਕੇ ਆਪਣੇ ਸਮਾਜ ਨੂੰ ਚੰਗਾ ਬਣਾ ਕੇ ਉਹਨਾਂ ਦੇ ਜਿਹੜੇ ਰਸਤਾ ਦਿਖਾਇਆ ਉਹਦੇ ਤੇ ਚੱਲਣ ਦੀ ਲੋੜ ਆ। ਮੈਂ ਬਾਹਲਾ ਲੰਬਾ ਨਾ ਬੋਲਦਾ ਹੋਇਆ, ਮੈਂ ਸਾਰੇ ਹੀ ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਤੇ ਅੱਜ ਇਸ ਖੁਸ਼ੀ ਭਰੇ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਾਰਿਆਂ ਆਇਆਂ ਹੋਇਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਆਏ ਆ। ਤੁਹਾਡੇ ਆਉਣ ਨਾਲ ਸ਼ਹਿਰ ਦੇ ਵਿੱਚ ਅੱਜ ਖੁਸ਼ੀ ਵਾਲਾ ਮਾਹੌਲ ਆ ਤੇ ਗੁਰੂ ਮਹਾਰਾਜ ਪ੍ਰਤੀ ਆਪਣਾ ਨਿਸ਼ਠਾ ਲੈ ਕੇ ਆਏ, ਪਰ ਉਹਨਾਂ ਦਾ ਸਤਿਕਾਰ ਵਧਾਉਣ ਆਏ ਆ। ਇਹ ਪ੍ਰਮਾਤਮਾ ਇਸੇ ਤਰ੍ਹਾਂ ਹੀ ਹਮੇਸ਼ਾ ਗੁਰੂ ਸਾਹਿਬਾਨ ਦਾ ਸਤਿਕਾਰ ਜਿਹੜਾ ਆਪਣਾ ਬਰ- ਫਰਜ਼ ਬਣਦਾ ਕਰਨਾ, ਇਦਾਂ ਹੀ ਕਰਦੇ ਰਹਿਣਾ। ਸੋ ਮੈਂ ਫੇਰ ਸਾਰਿਆਂ ਨੂੰ, ਇੱਥੋਂ ਦੇ ਪ੍ਰਬੰਧਕਾਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਆਪਣਾ ਸਥਾਨ ਗ੍ਰਹਿਣ ਕਰਦਾ। ਜੋ ਬੋਲੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਸ਼ਾਹਕੋਟ ਦੇ ਅੰਦਰ ਭਗਵਾਨ ਸ੍ਰੀ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਹਾੜਾ। ਤੁਸੀਂ ਸਭ ਸੰਗਤਾਂ ਇਸ ਦਿਹਾੜੇ ਨੂੰ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹੋ ਤੇ ਤੁਸੀਂ ਵਧਾਈ ਦੇ ਪਾਤਰ ਹੋ। ਅੱਜ ਕੋਈ ਵੀ ਸਿਆਸੀ ਗੱਲ ਨਹੀਂ ਕਰਨੀ ਆਪਾਂ, ਸਿਰਫ ਤੇ ਸਿਰਫ ਭਗਵਾਨ ਮਹਾਰਾਜ ਵਾਲਮੀਕ ਮਹਾਰਾਜ ਦੀ ਗੱਲ ਕਰਨੀ ਆ, ਕਿਉਂਕਿ ਇਹ ਦਿਹਾੜੇ ਬੜੇ ਕਰਮਾਂ ਨਾਲ ਮਨਾਏ ਜਾਂਦੇ ਆ। ਜੋ ਤੁਸੀਂ ਸਭ ਸੰਗਤਾਂ ਸੱਤ ਅੱਠ ਦਿਨ ਤੋਂ ਤਿਆਰੀ ਕਰਨ ਲੱਗੇ ਹੋ, ਇਸ ਕਰਕੇ ਮੈਂ ਦੁਬਾਰਾ ਤੋਂ ਫਿਰ ਸਾਡੀਆਂ ਪਹੁੰਚੀਆਂ ਹੋਈਆਂ ਭੈਣਾਂ, ਸਾਡੇ ਨੌਜਵਾਨ ਵੀਰ, ਬਜ਼ੁਰਗ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਸਾਡੇ ਪਹੁੰਚੇ ਹੋਏ ਸਾਰੇ ਚੇਅਰਮੈਨ ਸਾਹਿਬ ਔਰ ਨਾਲ ਹੀ ਬਲਾਕ ਪ੍ਰਧਾਨ, ਨਾਲ ਹੀ ਐਮਸੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵਧਾਈ ਦਿੰਦਾ ਤੇ ਸਾਡੇ ਸਾਰਿਆਂ ਲੀਡਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਰੇ ਜਣੇ ਫਤਿਹ ਬੁਲਾਉਣੀ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।